ਜਦੋਂ ਅਸੀਂ ਕੋਈ ਕਾਮ ਬਾਰੇ ਸੋਚਦੇ ਹਾਂ ਤਾਂ ਸਾਡੇ ਅੰਦਰ ਕਾਮ ਜਾਗਦਾ। ਧਨ ਦੇ ਬਾਰੇ ਸੋਚਦੇ ਹਾਂ, ਲਾਲਚ ਜਾਗ ਪੈਂਦਾ। ਆਪਣੇ ਬੱਚਿਆਂ ਬਾਰੇ, ਮਾਂ ਪਿਓ ਬਾਰੇ ਸੋਚਦੇ ਹਾਂ, ਮੋਹ ਜਾਗ ਪੈਂਦਾ। ਆਪਣੀ ਤਾਕਤ ਦੇ ਬਾਰੇ ਸੋਚਦੇ ਹਾਂ, ਹੰਕਾਰ ਜਾਗ ਪੈਂਦਾ। ਅਸੀਂ ਕੋਈ ਪੁਰਾਣੀ ਹੋਈ ਬੇਈਮਾਨੀ ਬਾਰੇ ਸੋਚਦੇ ਹਾਂ, ਸਾਡੇ ਅੰਦਰ ਕ੍ਰੋਧ ਜਾਗ ਪੈਂਦਾ। ਸੋਚਣ ਦੇ ਨਾਲ ਇਹ ਸਭ ਕੁਝ ਹੋ ਰਿਹਾ। ਜਦੋਂ ਮੋਹ ਜਾਗਦਾ ਤਾਂ ਅੱਖਾਂ ਦੇ ਵਿੱਚੋਂ ਆਪਣੇ ਆਪ ਹੰਝੂ ਆ ਜਾਂਦੇ ਆ। ਉਹ ਪਾਣੀ ਕਿਸ ਤਰ੍ਹਾਂ ਬਣਿਆ, ਕਿਸ ਤਰ੍ਹਾਂ ਉਹ ਪਾਣੀ ਅੱਖਾਂ ਦੇ ਰਾਹੀਂ ਬਾਹਰ ਆਇਆ, ਸਭ ਸੋਚ ਉਹ ਸਾਡੀ ਰੀਅਲ ਹੋ ਜਾਂਦੀ ਹੈ। ਇਹੀ ਹਿਸਾਬ ਕਿਤਾਬ ਜੋ ਹੈ ਉਹ ਧਿਆਨ ਦਾ ਹੈ। ਪਰਮਾਤਮਾ ਬਾਰੇ ਸੋਚੀਏ, ਪਰਮਾਤਮਾ ਵਰਗੇ ਹੋ ਜਾਈਏ। ਤੂੰ ਤੂੰ ਕਰਤਾ ਤੂੰ ਹੋਆ। ਇਹ ਗੱਲ ਕੋਈ ਏਡੀ ਵੱਡੀ ਹੈ ਨਹੀਂ। ਇਹ ਧਿਆਨ ਨੂੰ ਕੋਈ ਕਹਿ ਦਿੰਦੇ ਵੀ ਧਿਆਨ ਕੋਈ ਐਵੇਂ ਹੁੰਦਾ, ਇਹ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕਿਸ ਤਰ੍ਹਾਂ ਸਾਡੀ ਸੋਚਣੀ ਸਾਡੇ ਅੱਗੇ ਪ੍ਰਗਟ ਹੋ ਜਾਂਦੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਨੂੰ ਦਿਸਦਾ ਨਹੀਂ, ਪਰ ਹੈ, ਮੰਨਦੇ ਆ ਨਾ ਸਾਰੇ। ਇਸ ਤਰ੍ਹਾਂ ਧਿਆਨ ਦਾ ਹੀ ਇੱਕ ਮਾਰਗ ਹੈ। ਇਹ ਦਿਸਦਾ ਨਹੀਂ ਪਰ ਹੈਗਾ ਸਾਰਾ ਕੁਝ ਹੀ ਹੈ, ਸਭ ਕੁਝ ਹੋ ਜਾਂਦਾ ਹੈ। ਪਰਮਾਤਮਾ ਵਰਗੇ ਹੋ ਜਾਂਦੇ ਆ। ਬਾਣੀ ਦਾ ਫਰਮਾਨ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਸਾਰਾ ਕੁਝ ਸਾਡੇ ਸਰੀਰ ਦੇ ਅੰਦਰ ਹੈ, ਬਸ ਗੱਲ ਖੋਜਣ ਦੀ ਹੈ। ਜਿਸ ਤਰ੍ਹਾਂ ਅਸੀਂ ਬਾਕੀ ਪੰਜ ਵਿਕਾਰਾਂ ਨੂੰ ਪ੍ਰਗਟ ਕਰ ਲੈਂਦੇ ਹਾਂ, ਉਸੇ ਤਰ੍ਹਾਂ ਅਸੀਂ ਇਹ ਆਪਣਾ ਜੋ ਗਾਹੁਣਾ ਹੈ, ਜੋ ਸਾਡੀ ਅਸਲੀਅਤ ਹੈ, ਇਸ ਨੂੰ ਪ੍ਰਗਟ ਕਰਨਾ ਹੈ। ਪਰਮਾਤਮਾ ਤਾਂ ਕਈ ਹੋ ਸਕਦੇ ਆ, ਪਰ ਈਸ਼ਵਰ ਇੱਕੋ ਹੀ ਹੈ, ਇੱਕ ਓੰਕਾਰ, ਉਹ ਅਕਾਲ ਪੁਰਖ ਇੱਕ ਹੀ ਹੈ। ਪਰਮਾਤਮਾ ਬਹੁਤ ਸਾਰੇ ਹੋ ਸਕਦੇ ਆ। ਸੋ ਪਰਮਾਤਮਾ ਵਰਗੇ ਬਣ ਸਕਦੇ ਆ, ਪਰ ਈਸ਼ਵਰ ਨਹੀਂ।